ਭਰਾ ਨੇ ਕੀਤਾ ਜ਼ਮੀਨ ਦੀ ਵੰਡ ਨੂੰ ਲੈ ਕੇ ਭਰਾ ਦਾ ਕਤਲ, ਭੈਣ ਨੇ ਲਗਾਏ ਆਰੋਪ। ਹੁਸ਼ਿਆਰਪੁਰ ਦੇ ਪਿੰਡ ਆਦਮਵਾਲ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪਿੰਡ ਵਿੱਚ ਰਹਿਣ ਵਾਲੇ ਬਲਵਿੰਦਰ ਉਰਫ ਵਿੱਕੀ ਦੇ ਭਰਾ ਨੇ ਜ਼ਮੀਨ ਦੀ ਵੰਡ ਨੂੰ ਲੈ ਕੇ ਬੀਤੀ ਰਾਤ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਬਲਵਿੰਦਰ ਦੀ ਭੈਣ ਨੇ ਦੱਸਿਆ ਕਿ ਉਸ ਦੇ ਭਰਾ ਵੱਲੋਂ ਛੋਟੇ ਭਰਾ ਨੂੰ ਜ਼ਮੀਨ ਹੜੱਪਣ ਲਈ ਹਮੇਸ਼ਾ ਕੁੱਟਮਾਰ ਕੀਤੀ ਜਾਂਦੀ ਸੀ ਤੇ ਹੁਣ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਲਾਸ਼ ਨੂੰ ਸਿਵਲ ਹਸਪਤਾਲ ਪਹੁੰਚਾ ਆਰੋਪੀ ਦੀ ਭਾਲ ਚਾਲੂ ਕੀਤੀ।
ਹਾਂ, ਇਹ ਤਾਂ ਬੈੱਡ ਤੇ ਉਹਦੇ ਕਾਗਜ਼ ਕੂਗਜ਼ ਜੋ ਹੂੰ।
ਜ਼ੁਲਮ ਕਰ ਗਿਆ। ਉਹ ਇੰਨਾ ਜ਼ੁਲਮ ਕਰ ਗਿਆ, ਤੁਹਾਨੂੰ ਮਾੜਾ ਤਰਸ ਨਹੀਂ ਆਇਆ ਇੱਥੇ ਪਿਆ।
ਦੱਸ ਦੇ ਪੁੱਤ। ਡੀਐਸਪੀ ਸਾਹਿਬ ਕੁੜੀ ਵਾਲੀ ਆ ਸਕੂਟਰੀ ਇਹ ਆਪਣੇ ਭਰਾ ਨੂੰ।
ਮੁੰਡਾ ਸੀਗਾ, ਇਹ ਇੱਥੇ ਰਹਿੰਦਾ ਹੁੰਦਾ ਸੀਗਾ, ਮੰਮੀ ਡੈਡੀ ਹੈ ਨਹੀਂ ਸੀਗੇ, ਇਹ ਇੱਥੇ ਰਹਿੰਦਾ ਹੁੰਦਾ ਸੀ। ਤੇ ਜਦੋਂ ਹੁਣ ਥੋੜ੍ਹੇ ਕੁ ਦਿਨ ਸਾਡੇ ਕੋਲ, ਕਦੀ ਕੁੜੀਆਂ ਦੇ ਚਾਰ ਦਿਨ, ਦੋ ਦਿਨ, ਮੇਰੀ ਕੁੜੀ ਬਾਹਰ ਚਲ ਗਈ ਸੀ ਤਾਂ ਮੈਂ ਕਿਹਾ ਚੱਲ ਤੂੰ ਇੱਥੇ ਆ ਜਾ, ਮੈਂ ਵੀ ਇਕੱਲੀ ਆ। ਦਸ ਕੁ ਦਿਨ ਮੇਰੇ ਕੋਲ ਰਿਹਾ, ਤਿੰਨ ਕੁ ਦਿਨ ਇਹਦੇ ਕੋਲ ਰਿਹਾ। ਇਹਨਾਂ ਨੇ ਮਗਰੋਂ ਆ ਕੇ ਜਿੰਦੇ ਲਾਤੇ, ਜਿੰਦੇ ਲਾ ਕੇ ਕਹਿੰਦਾ ਕਬਜ਼ਾ ਇਹਨਾਂ ਨੇ ਕਰ ਲਿਆ, ਕਹਿੰਦਾ ਮੇਰਾ ਆ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਉਹਨੇ ਇੱਥੇ ਜਿੰਦੇ ਲਾ ਲਏ ਆ। ਅਸੀਂ ਆਏ ਪਏ, ਆ ਕੇ ਜਦ ਅਸੀਂ ਇਹਨਾਂ ਨੇ ਗੱਲ ਕੀਤੀ ਵੀ ਭਰਾਵਾ, ਇਹ ਮੁੰਡੇ ਦਾ ਹਿੱਸਾ ਆ, ਤੂੰ ਇਹਨੂੰ ਸਾਂਭ ਲੈ, ਆਪਾਂ ਤੂੰ ਸਾਰਾ ਕੁਛ ਲੈ ਲੈ, ਇਹਨੂੰ ਰੋਟੀ ਦੇ ਦੇ, ਇਹਨੂੰ ਸਾਰਾ ਕੁਛ ਲੈ ਲੈ। ਦੇਖੋ ਬੇਵਤਾ ਦਾ ਮਾਰਿਆ ਆ ਹਨਾ। ਅਸੀਂ ਕੁਛ ਨਹੀਂ, ਅਸੀਂ ਮੈਂ ਵੀ ਇਹੀ ਕਹਿੰਦੀਆਂ ਸੀ ਵੀ ਤੂੰ ਸਾਂਭ ਲੈ ਸਾਰਾ ਕੁਛ ਨਾ। ਕਹਿੰਦਾ ਮੇਰਾ ਆ, ਕਹਿੰਦਾ ਮੈਂ ਤੁਹਾਨੂੰ ਕਰਕੇ ਦਿਖਾਉਂਗੀ, ਇਹ ਮੇਰਾ ਮੇਰਾ ਆ ਇਹ ਤਾਂ। ਅਸੀਂ ਕਿਹਾ ਭਰਾਵਾ, ਫਿਰ ਸਾਡਾ ਨਾਂ ਚਿੱਟੇ ਦੇ ਵਿੱਚ ਲਗਾਤਾ ਭਰਾ ਨੇ, ਕਹਿੰਦਾ ਚਿੱਟਾ ਵੇਚਦੀਆਂ। ਜਦੋਂ ਅਸੀਂ ਇੱਦਾਂ ਦੀਆਂ ਗੱਲਾਂ ਕੀਤੀਆਂ, ਅਸੀਂ ਇੱਥੇ ਇਹਨੂੰ ਬੁਲਾਇਆ ਸੀ ਕਿ ਆ ਜਾ, ਬਹਿ ਕੇ ਪੰਚਾਇਤ ਵਿੱਚ ਗੱਲ ਕਰ ਲਾ, ਪਰ ਆਇਆ ਨਹੀਂ ਉਹ।
ਤੁਹਾਡੇ ਕੀ ਲੱਗਦਾ ਸੀ ਇਹ?
ਭਰਾ
ਭਰਾ ਮੇਰਾ ਛੋਟਾ ਇਹ, ਉਹ ਵੀ ਭਰਾ ਲੱਗਦਾ ਸੀ।
ਆ ਜਿਹੜਾ ਮੁੱਕਿਆ।